ਦੇਸ਼ ਕੌਮ ਦੇ ਕੰਮ ਜੋ ਆ ਜਾਂਦੇ, ਮਰਦੇ ਨਹੀਂ ਉਹ ਜੱਗ ਤੇ ਅਮਰ ਰਹਿੰਦੇ। ਉਹ ਮਰ ਕੇ ਜਿਉਣ ਦਾ ਢੰਗ ਸਿਖਾ ਜਾਂਦੇ। ਦੀਵਾ ਕੌਮ ਤੇ ਅਣਖ ਦਾ ਰਹੇ ਬਲਦਾ, ਤੇ ਜਗਾ ਤੇਲ ਦੀ ਖੂਨ ਓ ਪਾ ਜਾਂਦੇ। ਉਹ ਕਿਸੇ ਤੂਫਾਨ ਤੋਂ ਬੁੱਝਦੀ ਨਾ, ਤੇ ਜਿਹੜੀ ਜੋਤ ਸ਼ਹੀਦ ਜਗਾ ਜਾਂਦੇ। ਉਹ ਜਿਹੜੀ ਜੋਤ ਸ਼ਹੀਦ ਜਗਾ ਜਾਂਦੇ।
ਵਾਹਿਗੁਰੂ। ਜਨਮ ਸਿੰਘਾਂ ਦਾ ਤੇਗ ਦੀ ਧਾਰ ਵਿੱਚੋਂ, ਰੂਪ ਰੱਖੜਾ ਏ ਸਾਰੇ ਸੰਸਾਰ ਵਿੱਚੋਂ। ਰੱਬ ਰੀਝਾਂ ਦੇ ਨਾਲ ਸ਼ਿੰਗਾਰਿਆ ਏ, ਗੁੜਤੀ ਲੈਂਦਾ ਏ ਖੰਡੇ ਦੀ ਧਾਰ ਵਿੱਚੋਂ।
ਉਹ ਸੁਰਤੀ ਜੁੜਦੀ ਏ ਪਿਆਰੇ ਦੇ ਪਿਆਰ ਅੰਦਰ, ਨਾਮ ਬਾਣੀ ਨੂੰ ਰਸਨਾ ਨਾਲ ਪੜਨ ਵੇਲੇ। ਅਮਨ ਹੋਵੇ ਤਾਂ ਸੂਰਮੇ ਸੰਤ ਹੁੰਦੇ, ਬੱਬਰ ਸ਼ੇਰ ਬਣਦੇ ਜੰਗ ਲੜਨ ਵੇਲੇ।
ਕੇਸ ਦਾੜੇ ਮੁਸ਼ਹਰੇ ਨੇ ਸ਼ਾਨ ਸਾਡੀ, ਸੋਹਣੇ ਸੀਸ ਦੇ ਉੱਤੇ ਦਸਤਾਰ ਹੋਵੇ। ਲੱਖਾਂ ਵਿੱਚ ਪਹਿਚਾਣਿਆ ਜਾਏ ਕੱਲਾ, ਚੜ੍ਹਦੀ ਕਲਾ ਦੇ ਵਿੱਚ ਸਰਦਾਰ ਹੋਵੇ।
ਓਏ ਅੰਮ੍ਰਿਤ ਛਕ ਕੇ ਖਾਲਸਾ ਮੀਰ ਹੁੰਦਾ, ਤਨ ਮਨ ਠਰਦਾ ਵਕਾਰਾਂ ਦੇ ਸੜਨ ਵੇਲੇ। ਅਮਨ ਹੋਵੇ ਤਾਂ ਸੂਰਮੇ ਸੰਤ ਹੁੰਦੇ, ਬੱਬਰ ਸ਼ੇਰ ਬਣਦੇ ਜੰਗ ਲੜਨ ਵੇਲੇ।
ਓ ਪੂਰੇ ਸੂਰੇ ਦਸ਼ਮੇਸ਼ ਦਾ ਰੂਪ ਹੁੰਦੇ, ਇੱਕੋ ਇੱਕ ਅਕਾਲ ਤੋਂ ਡਰਨ ਵਾਲੇ। ਮੌਤ ਵਿੱਚੋਂ ਜ਼ਿੰਦਗੀ ਲੱਭਦੇ ਨੇ, ਦੁੱਖ ਸੁੱਖ ਨੂੰ ਹੱਸ ਕੇ ਜਰਨ ਵਾਲੇ।
ਉਹ ਸੀਸ ਤਲੀ ਤੇ ਰੱਖ ਕੇ ਵਾਉਣ ਖੰਡਾ, ਵੈਰੀ ਦਲਾਂ ਦੇ ਸਾਹਮਣੇ ਅੜਨ ਵੇਲੇ। ਅਮਨ ਹੋਵੇ ਤਾਂ ਸੂਰਮੇ ਸੰਤ ਹੁੰਦੇ, ਬੱਬਰ ਸ਼ੇਰ ਬਣਦੇ ਜੰਗ ਲੜਨ ਵੇਲੇ।
ਹੋ ਜੋਸ਼ ਅਣਖ ਤੇ ਵੀਰਤਾ ਧਰਮ ਸੇਵਾ, ਜੋਸ਼ ਅਣਖ ਤੇ ਵੀਰਤਾ ਧਰਮ ਸੇਵਾ, ਸਦਾ ਮਿਲਦੀ ਏ ਬ੍ਰਹਮ ਗਿਆਨੀਆਂ ਨੂੰ। ਦੱਸ ਦੱਸ ਕੇ ਅੰਗ ਕਟਵਾਉਣ ਵਾਲੇ, ਤਿਆਰ ਰਹਿੰਦੇ ਨੇ ਸਦਾ ਕੁਰਬਾਨੀਆਂ ਨੂੰ।
ਉਹ ਕਹਿੰਦੇ ਜ਼ਾਲਮ ਆ ਗਿਆ ਕਾਲ ਤੇਰਾ, ਤੇਗਾ ਦੁਸ਼ਟ ਦੀ ਧੌਣ ਤੇ ਜੜਨ ਵੇਲੇ।
ਅਮਨ ਹੋਵੇ ਤਾਂ ਸੂਰਮੇ ਸੰਤ ਹੁੰਦੇ, ਬੱਬਰ ਸ਼ੇਰ ਬਣਦੇ ਜੰਗ ਲੜਨ ਵੇਲੇ।
ਧਰਮ ਦੋਖੀਆਂ ਨੂੰ ਗੱਡੀ ਚਾੜਦੇ ਨੇ, ਗਲੇ ਸਦਾ ਗਰੀਬਾਂ ਨੂੰ ਲਾਈ ਜਾਂਦੇ। ਸਿਰ ਫਿਰਿਆਂ ਨੂੰ ਤੇਗ ਦੀ ਭੇਟ ਕਰਦੇ, ਲੋੜਵੰਦਾਂ ਨੂੰ ਦੇਗ ਵਰਤਾਈ ਜਾਂਦੇ।
ਉਹ ਜ਼ਿੰਮੇਵਾਰ ਪਰਿਵਾਰ ਦੇ ਰਹਿਣ ਬਣ ਕੇ ਗੱਜ ਦੇ ਯੁੱਧ ਮੈਦਾਨ ਵਿੱਚ ਵੜਨ ਵੇਲੇ। ਅਮਨ ਹੋਵੇ ਤਾਂ ਸੂਰਮੇ ਸੰਤ ਹੁੰਦੇ, ਬੱਬਰ ਸ਼ੇਰ ਬਣਦੇ ਜੰਗ ਲੜਨ ਵੇਲੇ।
ਸਿੱਖ ਧਰਮ ਗ੍ਰਸਤੀਆਂ ਕਿਰਤੀਆਂ ਦਾ, ਕਰਮ ਕਾਂਡਾਂ ਤੇ ਭਰਮਾਂ ਨੂੰ ਮੰਨਦੇ ਨਹੀਂ। ਰਾਖਾ ਇੱਕੋ ਅਕਾਲ ਪੁਰਖ ਸਾਡਾ, ਸਿੱਖ ਰਹਿਤ ਮਰਿਆਦਾ ਨੂੰ ਭੰਨਦੇ ਨਹੀਂ।
ਉਹ ਗੁਰਬਚਨ ਸਿੰਘ ਜਸਬੀਰ ਸਿੰਘ ਸ਼ੇਰਪੁਰੀਆ, ਗਾਉਂਦਾ ਕੋਮਲ ਸਟੇਜਾਂ ਤੇ ਖੜਨ ਵੇਲੇ। ਅਮਨ ਹੋਵੇ ਤਾਂ ਸੂਰਮੇ ਸੰਤ ਹੁੰਦੇ,
ਬੱਬਰ ਸ਼ੇਰ ਬਣਦੇ ਜੰਗ ਲੜਨ ਵੇਲੇ।
ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਏ, ਹਰ ਸਿਉ ਲੈਨ ਮਿਲਾਏ। ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ, ਜੋ ਕਿ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਛਕੋ ਦੇ ਸਿਧਾਂਤ ਨੂੰ ਸਮਰਪਿਤ ਉਹਨਾਂ ਨੇ ਆਪਣਾ ਜੀਵਨ ਜਿਹੜਾ ਸੀ ਉਹ ਗੁਰੂ ਆਸ਼ੇ ਅਨੁਸਾਰ ਗੁਰੂ ਪਿਆਰਿਓ ਬਤੀਤ ਕੀਤਾ। ਸਾਰੀ ਜ਼ਿੰਦਗੀ ਉਹਨਾਂ ਨੇ ਪੰਥ ਦੀ ਮਹਾਨ ਸੇਵਾ ਕੀਤੀ ਹੈ। ਹੱਥੀਂ ਕਿਰਤ ਵੀ ਕੀਤੀ, ਨਾਮ ਵੀ ਜਪਿਆ ਅਤੇ ਗੁਰਮਤਿ ਦਾ ਪ੍ਰਚਾਰ ਘਰ ਘਰ ਵਿੱਚ ਪਹੁੰਚਾਉਣ ਵਾਸਤੇ ਉਹਨਾਂ ਨੇ ਬਹੁਤ ਵੱਡਾ ਪਰਉਪਕਾਰ ਕੀਤਾ। ਅੱਜ ਵੀ ਵੱਡਾ ਵਿਦਿਆਲਾ ਇੱਥੇ ਚੱਲ ਰਿਹਾ ਹੈ, ਜਿੱਥੋਂ ਵਿਦਿਆਰਥੀ ਪੜ੍ਹ ਕੇ ਚੰਗੇ ਸ਼ੁੱਧ ਬਾਣੀ ਪੜ੍ਹਨ ਵਾਲੇ ਪਾਠੀ, ਚੰਗੇ ਕੀਰਤਨੀਏ, ਚੰਗੇ ਕਥਾਵਾਚਕ ਅਤੇ ਪ੍ਰਚਾਰਕ ਰਾਗੀ ਢਾਡੀ ਬਣ ਕੇ ਪੰਥ ਦੀ ਸੇਵਾ ਕਰ ਰਹੇ ਨੇ। ਸਭ ਤੋਂ ਪਹਿਲਾਂ ਆਪਾਂ ਗੁਰੂ ਸਾਹਿਬ ਜੀ ਮਹਾਰਾਜ ਜੀ ਦੀ ਬਖਸ਼ਿਸ਼, ਗੁਰੂ ਕੀ ਫਤਿਹ ਦੀ ਸਾਂਝ ਪਾਈਏ। ਕਵੀ ਲਿਖਦਾ, ਕੰਮ ਕਰਦੇ ਕਿਸੇ ਕਿਰਤੀ ਕੋਲੋਂ ਧਰਮ ਦੀ ਕਿਰਤ ਕਮਾਉਣਾ ਸਿੱਖੀਏ। ਚੰਨ ਸੂਰਜ ਤੇ ਤਾਰਿਆਂ ਕੋਲੋਂ ਹਨੇਰਾ ਸਦਾ ਮਿਟਾਉਣਾ ਸਿੱਖੀਏ। ਜੇ ਮਿਲ ਜੇ ਕੋਈ ਪੂਰਾ ਸਾਧੂ, ਵੈਰ ਵਿਰੋਧ ਗਵਾਉਣਾ ਸਿੱਖੀਏ। ਨਿੱਕੇ ਜੇ ਇੱਕ ਬਿਜੜੇ ਕੋਲੋਂ ਆਪਣਾ ਘਰ ਬਣਾਉਣਾ ਸਿੱਖੀਏ। ਭਰੀ ਬੇਰਾਂ ਦੀ ਟਾਹਣੀ ਕੋਲੋਂ ਝੁਕ ਕੇ ਸੀਸ ਨਵਾਉਣਾ ਸਿੱਖੀਏ। ਕੈਂਚੀ ਕੱਟਦੀ ਕਦੇ ਨਾ ਤੱਕੋ, ਸੂਈ ਤੋਂ ਸਿਊਣ ਪਰੋਣਾ ਸਿੱਖੀਏ। ਦਰਿਆਵਾਂ ਕੋਲੋਂ ਵਧਣਾ ਸਿੱਖੀਏ, ਬੁਲਬੁਲ ਤੋਂ ਮਨ ਮੋਹਣਾ ਸਿੱਖੀਏ। ਸਾਧ ਸੰਗਤ ਵਿੱਚ ਆ ਕੇ ਸਿੰਘੋ ਗੱਜ ਕੇ ਫਤਿਹ ਬੁਲਾਉਣਾ ਸਿੱਖੀਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੇ ਜਥੇ ਨੂੰ ਹੁਕਮ ਲੱਗਾ ਕਿ ਜੂਨ ਚੁਰਾਸੀ ਦਾ ਇਤਿਹਾਸ ਜਿਹੜਾ ਹੈ ਉਹ ਪੇਸ਼ ਕੀਤਾ ਜਾਵੇ, ਜਿਹਨੂੰ ਅਸੀਂ ਚੌਥਾ ਘੱਲੂਘਾਰਾ ਕਹਿੰਦੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਘੱਲੂਘਾਰੇ ਸਾਡੀ ਕੌਮ ਤੇ ਪਹਿਲਾਂ ਤੋਂ ਵਰਤਦੇ ਆ ਰਹੇ ਨੇ। ਘੱਲੂਘਾਰੇ ਦਾ ਅਰਥ ਹੈ ਸਰਬ ਵਿਨਾਸ਼, ਨਸਲ ਕੁਸ਼ੀ। ਭਾਵ ਕਿ ਪਹਿਲਾ ਘੱਲੂਘਾਰਾ ਸਾਡੇ ਨਾਲ ਵਰਤਿਆ ਜਿਹੜਾ ਕਾਹਨੂੰਵਾਨ ਦੇ ਛੰਭ ਗੁਰੂ ਪਿਆਰਿਓ ਦਸ ਹਜ਼ਾਰ ਸਿੱਖ ਸ਼ਹੀਦ ਕਰ ਦਿੱਤੇ ਗਏ। ਦੂਸਰਾ ਘੱਲੂਘਾਰਾ ਵਰਤਿਆ ਜਿਹੜਾ ਕਿ ਪੰਜ ਫਰਵਰੀ ਸੰਨ ਸਤਾਰਾਂ ਸੌ ਬਾਹਠ ਈਸਵੀ ਨੂੰ ਕੁੱਪ ਹਰੀੜੇ ਦੀ ਧਰਤੀ ਤੇ ਵਰਤਿਆ। ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਨਾਲ ਸਿੱਖ ਜਰਨੈਲਾਂ ਨੇ ਲੋਹਾ ਲਿਆ, ਪੈਂਤੀ ਹਜ਼ਾਰ ਸਿੰਘ ਸ਼ਹੀਦ ਹੋਏ। ਉਸ ਤੋਂ ਬਾਅਦ ਸੰਨ ਸੰਤਾਲੀ ਵਿੱਚ ਘੱਲੂਘਾਰਾ ਵਰਤਿਆ, ਜਿਹਦੇ ਵਿੱਚ ਗੁਰੂ ਪਿਆਰਿਓ ਨਿਰਦੋਸ਼ ਲੋਕਾਂ ਦਾ ਕਤਲੇਆਮ ਹੋਇਆ। ਤੇ ਫੇਰ ਆ ਜੂਨ ਉੱਨੀ ਸੌ ਚੁਰਾਸੀ ਵਿੱਚ ਛੇ ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਕੇ, ਹਰਮੰਦਰ ਸਾਹਿਬ ਦੀ ਮਹਿਰੂਮਤੀ ਕਰਕੇ ਅਤੇ ਸੰਤਾਂ ਮਹਾਪੁਰਸ਼ਾਂ ਨੂੰ ਸ਼ਹੀਦ ਕਰਕੇ ਇਸ ਜ਼ਾਲਮ ਸਰਕਾਰ ਨੇ ਘੱਲੂਘਾਰਾ ਵਰਤਾਇਆ। ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਇਹ ਕਿਉਂ ਵਰਤਿਆ? ਗੁਰੂ ਪਿਆਰੀ ਸਾਧ ਸੰਗਤ ਜੀ, ਵੈਸੇ ਤਾਂ ਜਿਹੜੀ ਦੇਸ਼ ਦੀ ਆਰਮੀ ਹੁੰਦੀ ਹੈ ਇਹ ਵਿਦੇਸ਼ ਦੇ ਹਮਲਾਵਰਾਂ ਦੇ ਨਾਲ ਲੜਨ ਵਾਸਤੇ ਇਹਨਾਂ ਨੂੰ ਭਰਤੀ ਕੀਤਾ ਹੁੰਦਾ, ਪਰ ਇਸ ਦੇਸ਼ ਵਿੱਚ ਕਾਨੂੰਨ ਹੀ ਵੱਖਰੇ ਨੇ।
ਪਹਿਲੀ ਵਾਰ ਜੋ ਕਿ ਗੁਜਰਾਤ ਦੇ ਵਿੱਚ ਇੱਕ ਸਿੱਖ ਧਾਮ ਹੈ, ਉਸ ਧਾਮ ਦੇ ਉੱਤੇ ਇਸ ਆਰਮੀ ਨੇ ਹਮਲਾ ਕੀਤਾ, ਪਰ ਉਸ ਧਾਮ ਦੀ ਇੱਕ ਇੱਟ ਵੀ ਨਹੀਂ ਉਖਾੜੀ ਗਈ। ਦੂਸਰਾ ਹਮਲਾ ਮੁੰਬਈ ਦੀ ਧਰਤੀ ਤੇ, ਜੋ ਕਿ ਪਿਆਰੀ ਸਾਧ ਸੰਗਤ ਜੀ ਉਸ ਹੋਟਲ ਤੇ ਕੀਤਾ ਗਿਆ ਜਿਸ ਹੋਟਲ ਵਿੱਚ ਕਹਿੰਦੇ ਸੀ ਅੱਤਵਾਦੀ ਛੁਪੇ ਹੋਏ ਨੇ। ਵਿਦੇਸ਼ੀ ਅੱਤਵਾਦੀਆਂ ਨੂੰ ਫੜਨ ਵਾਸਤੇ, ਮਾਰਨ ਵਾਸਤੇ ਮੁਮਤਾਜ ਹੋਟਲ ਤੇ ਬਹੁਤ ਵੱਡਾ ਹਮਲਾ ਕੀਤਾ ਗਿਆ, ਪਰ ਉਸ ਹਮਲੇ ਦੇ ਵਿੱਚ ਵੀ ਹੋਟਲ ਦਾ ਭੂਰਾ ਜਿੰਨਾ ਨੁਕਸਾਨ ਨਹੀਂ ਹੋਇਆ। ਮੈਂ ਆਪ ਵੇਖ ਕੇ ਆਇਆ ਮੁੰਬਈ। ਇਸ ਤੋਂ ਬਾਅਦ ਕਾਰਗਿਲ ਤੇ ਹਮਲਾ ਕੀਤਾ ਗਿਆ, ਉੱਥੇ ਵੀ ਕਿਸੇ ਇਮਾਰਤ ਦਾ ਕੋਈ ਨੁਕਸਾਨ ਨਹੀਂ ਕੀਤਾ ਗਿਆ। ਪਰ ਗੁਰੂ ਪਿਆਰਿਓ, ਇਸ ਇੰਡੀਅਨ ਆਰਮੀ ਨੇ ਸ਼੍ਰੀ ਹਰਮੰਦਰ ਸਾਹਿਬ ਉੱਤੇ ਜਦੋਂ ਹਮਲਾ ਕੀਤਾ ਤੇ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਹੁਤ ਵੱਡਾ ਨੁਕਸਾਨ ਕੀਤਾ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਮੈਂ ਉਸ ਵੇਲੇ ਦਾ ਜੋ ਦ੍ਰਿਸ਼ ਹੈ ਆਪ ਜੀ ਦੇ ਸਾਹਮਣੇ ਪੇਸ਼ ਕਰਨਾ ਹੈ। ਦੇਸ਼ ਦੀ ਪ੍ਰਧਾਨ ਮੰਤਰੀ ਨੇ ਫੌਜ ਦੇ ਚਾਰ ਜਰਨੈਲ ਸੱਦੇ ਨੇ, ਜਨਰਲ ਅਰੁਣ ਸ਼੍ਰੀ ਧਰਵੈਦਿਆ, ਜਨਰਲ ਕੁਲਦੀਪ ਬਰਾੜ, ਜਨਰਲ ਸੁੰਦਰ, ਜਨਰਲ ਰਣਜੀਤ ਦਿਆਲ। ਇਹਨਾਂ ਚਾਰ ਜਰਨੈਲਾਂ ਨੂੰ ਸੱਦ ਕੇ ਕਹਿਣ ਲੱਗੀ ਕਿ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਨਾ। ਇਹ ਦੱਸੋ, ਉੱਥੇ ਬੈਠੇ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਆਉਣਾ, ਦੱਸੋ ਕਿੰਨਾ ਸਮਾਂ ਲੱਗੇਗਾ? ਜਨਰਲ ਅਰੁਣ ਸ਼੍ਰੀ ਤਰਵੈਦਿਆ ਬੋਲਿਆ, ਕਹਿਣ ਲੱਗਾ, ਮੈਡਮ, ਇੱਥੋਂ ਦਿੱਲੀੋਂ ਜਦੋਂ ਅਸੀਂ ਚੱਲੇ ਸੱਤ ਜਾਂ ਅੱਠ ਘੰਟੇ ਜਾਣ ਦੇ ਲੱਗਣਗੇ ਤੇ ਡੇਢ ਘੰਟੇ ਦਾ ਉੱਥੇ ਆਪਰੇਸ਼ਨ ਹੋਵੇਗਾ, ਵੱਧ ਤੋਂ ਵੱਧ ਦੋ ਘੰਟੇ ਲੱਗਣਗੇ ਤੇ ਅਸੀਂ ਦੋ ਘੰਟਿਆਂ ਵਿੱਚ ਆਪਰੇਸ਼ਨ ਕਰਕੇ ਹੈਲੀਕਾਪਟਰ ਉੱਤੇ ਸੰਤ ਜਰਨੈਲ ਸਿੰਘ ਨੂੰ ਬਿਠਾ ਕੇ ਬਸ ਘੰਟੇ ਡੇਢ ਵਿੱਚ ਦਿੱਲੀ ਪਹੁੰਚ ਜਾਵਾਂਗੇ, ਇੰਨਾ ਕੁ ਸਮਾਂ ਲੱਗੇਗਾ। ਉਸ ਆਪਰੇਸ਼ਨ ਦਾ ਨਾਮ ਰੱਖਿਆ ਨੀਲਾ ਤਾਰਾ, ਭਾਵ ਕਿ ਬਲੂ ਸਟਾਰ, ਜਿਹਦਾ ਭਾਵ ਹੈ ਰਾਤ ਨੂੰ ਤਾਰਿਆਂ ਦੀ ਛਾਵੇਂ ਐਕਸ਼ਨ ਕਰਨਾ ਤੇ ਤਾਰਿਆਂ ਦੀ ਛਾਵੇਂ ਛਾਵੇਂ ਉਹਨੂੰ ਸਮਾਪਤ ਕਰ ਦੇਣਾ।
ਛੇ ਲੱਖ ਫੌਜ ਦਿੱਲੀੋਂ ਚੱਲੀ ਹੈ, ਇੱਕ ਲੱਖ ਤੇਤੀ ਹਜ਼ਾਰ ਫੌਜ ਹਰਮੰਦਰ ਸਾਹਿਬ ਉੱਤੇ ਅਟੈਕ ਕਰਨ ਵਾਸਤੇ ਤਾਇਨਾਤ ਹੋਈ ਹੈ। ਬਾਕੀ ਸਾਰੀ ਫੌਜ ਪੰਜਾਬ ਦੇ ਵਿੱਚ ਥਾਂ ਪਰ ਥਾਂ ਕਰਫਿਊ ਲਾ ਕੇ ਗੁਰੂ ਪਿਆਰਿਓ ਸ਼ਹਿਰਾਂ ਵਿੱਚ, ਕਸਬਿਆਂ ਵਿੱਚ, ਪਿੰਡਾਂ ਵਿੱਚ ਤਾਇਨਾਤ ਕੀਤੀ ਗਈ। ਅੰਮ੍ਰਿਤਸਰ ਤੋਂ ਪੱਚੀ ਪੱਚੀ ਕਿਲੋਮੀਟਰ ਬਾਹਰ ਫੌਜ ਦੀਆਂ ਛਾਉਣੀਆਂ ਬਣ ਚੁੱਕੀਆਂ ਸਨ। ਛੱਬੀ ਮਦਰਾਸ ਰੈਜੀਮੈਂਟ ਅਤੇ ਪੰਦਰਾਂ ਬਿਹਾਰ ਰੈਜੀਮੈਂਟ ਅਤੇ ਬਾਰਾਂ ਬਿਹਾਰ ਰੈਜੀਮੈਂਟ ਅਤੇ ਇਸ ਤੋਂ ਇਲਾਵਾ ਗੁਰੂ ਪਿਆਰਿਓ ਬੇਅੰਤ ਫੌਜਾਂ ਦਰਬਾਰ ਸਾਹਿਬ ਦੇ ਦੁਆਲੇ ਦੁਆਲੇ ਘੇਰਾ ਪਾ ਕੇ ਬੈਠ ਗਈਆਂ। ਆਓ ਵੇਖੀਏ ਉਸ ਵੇਲੇ ਪਹਿਲੀ ਜੂਨ ਵਾਲੇ ਦਿਨ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋਇਆ। ਵੱਖ-ਵੱਖ ਜਰਨੈਲਾਂ ਨੇ ਆਪਣੇ ਕਮਾਂਡਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਅਤੇ ਇਸ ਤੋਂ ਬਾਅਦ ਦੋ ਜੂਨ ਵਾਲੇ ਦਿਨ ਕਰਫਿਊ ਲਾ ਦਿੱਤਾ ਗਿਆ। ਤਿੰਨ ਜੂਨ ਵਾਲੇ ਦਿਨ ਪਹਿਲੀ ਵਾਰ ਫਾਇਰਿੰਗ ਕਰਕੇ ਪਤਾ ਕੀਤਾ ਗਿਆ ਸਿੰਘਾਂ ਕੋਲ ਹਥਿਆਰ ਕਿਹੜੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤੋਂ ਇਲਾਵਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਬੇਸਮੈਂਟ ਵਿੱਚ ਕੌਮ ਦੇ ਮਹਾਨ ਯੋਧੇ, ਵੀਹਵੀਂ ਸਦੀ ਦੇ ਮਹਾਨ ਜਰਨੈਲ, ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆਪਣੇ ਤਿੰਨ ਸੌ ਸਾਥੀਆਂ ਦੇ ਨਾਲ ਮੌਜੂਦ ਨੇ। ਸੰਤਾਂ ਨੂੰ ਆਣ ਕੇ ਸਿੱਖਾਂ ਨੇ, ਗੁਰਮੁਖਾਂ ਪਿਆਰਿਆਂ ਨੇ ਸੀ I D ਦੇ ਤੌਰ ਤੇ ਦੱਸਿਆ, ਬਾਬਾ ਜੀ ਫੌਜਾਂ ਤਾਇਨਾਤ ਹੋ ਚੁੱਕੀਆਂ ਨੇ ਤੇ ਹੁਣ ਆਪਾਂ ਵੀ ਆਪਣੀ ਤਿਆਰੀ ਆਰੰਭੀਏ। ਇੱਕ ਗੱਲ ਯਾਦ ਕਰਨ ਵਾਲੀ, ਨੋਟ ਕਰਨ ਵਾਲੀ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਚਾਰ ਯੁੱਧ ਲੜੇ ਨੇ ਔਰ ਉਹਨਾਂ ਚੌਂ ਯੁੱਧਾਂ ਦੇ ਵਿੱਚ ਵੀ ਕਿਸੇ ਉੱਤੇ ਚੜ੍ਹਾਈ ਕਰਕੇ ਇੱਕ ਤੇ ਵੀ ਨਹੀਂ ਗਏ, ਦੁਸ਼ਮਣ ਚੱਲ ਕੇ ਆਇਆ। ਚੌਦਾਂ ਜੰਗ ਗੁਰੂ ਗੋਬਿੰਦ ਸਿੰਘ ਜੀ ਨੇ ਲੜੇ ਨੇ ਤੇ ਗੁਰੂ ਪਿਆਰਿਓ ਚੌਦਾਂ ਜੰਗ ਹੀ ਦੁਸ਼ਮਣ ਚੱਲ ਕੇ ਗੁਰੂ ਸਾਹਿਬ ਉੱਤੇ ਚੜ੍ਹਾਈ ਕਰਕੇ ਆਇਆ। ਇਹਨਾਂ ਸਾਰੇ ਯੁੱਧਾਂ ਦੇ ਵਿੱਚ ਅਕਾਲ ਪੁਰਖ ਨੇ ਫਤਿਹ ਬਖਸ਼ੀ ਹੈ। ਤੇ ਅੱਜ ਸ਼੍ਰੀ ਹਰਮੰਦਰ ਸਾਹਿਬ ਉੱਤੇ ਦਿੱਲੀੋਂ ਚੱਲ ਕੇ ਫੌਜਾਂ ਚੜ੍ਹ ਕੇ ਆਈਆਂ ਨੇ ਤੇ ਉਸ ਵੇਲੇ ਮਹਾਂਪੁਰਸ਼ਾਂ ਨੇ ਆਪਣੇ ਨਜ਼ਦੀਕੀ ਗੁਰਮੁਖ ਪਿਆਰਿਆਂ ਸੂਰਮਿਆਂ ਨੂੰ ਸੱਦ ਕੇ ਕਿਹਾ, ਯੋਧਿਓ ਇਹ ਆ ਧਰਮ ਯੁੱਧ, ਇੱਥੇ ਜਾਨਾਂ ਨਿਛਾਵਰ ਹੋਣੀਆਂ ਨੇ, ਇਸ ਵਾਸਤੇ ਅਜੇ ਮੌਕਾ ਟਾਈਮ ਹੈ, ਜੇ ਕਿਸੇ ਨੇ ਬਾਹਰ ਜਾਣ ਦੀ ਕਿਸੇ ਦੀ ਇੱਛਾ ਤੇ ਜਾ ਸਕਦਾ, ਵਰਨਾ ਇੱਥੇ ਸ਼ਹੀਦੀਆਂ ਪੈਣਗੀਆਂ। ਉਸ ਵੇਲੇ ਸਿੰਘਾਂ ਨੇ ਬੋਲੇ ਸੋ ਨਿਹਾਲ ਦੇ ਜੰਕਾਰੇ ਗਜਾ ਕੇ ਇਸ ਧਰਮ ਯੁੱਧ ਵਿੱਚ ਆਪਣੀ ਜਾਨਾਂ ਦੀ ਆਹੂਤੀ ਦੇਣ ਵਾਸਤੇ ਜਿਵੇਂ ਜੰਕਾਰਿਆਂ ਦੀ ਗੂੰਜ ਵਿੱਚ ਹਾਮੀ ਭਰੀ। ਆਓ ਮੈਂ ਆਪ ਜੀ ਦੇ ਸਾਹਮਣੇ ਅਰਜ਼ ਕਰ ਰਿਹਾ ਹਾਂ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ। ਆਓ ਵੇਖੀਏ ਸੂਰਮਿਆਂ ਦੀਆਂ ਡੌਲਿਆਂ ਵਿੱਚ ਬਾਹਾਂ ਵਿੱਚ ਜੋਸ਼ ਆਇਆ, ਮੱਥੇ ਤੇ ਪਾ ਕੇ ਤਿਉੜੀਆਂ ਆ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸੂਰਮਿਆਂ ਨੇ ਗੁਰੂ ਪਿਆਰਿਓ ਇਸ ਜੰਗ ਵਿੱਚ ਇਸ ਇੰਡੀਅਨ ਫੌਜ ਦਾ ਮੁਕਾਬਲਾ ਕਰਨ ਵਾਸਤੇ ਮਹਾਂਪੁਰਸ਼ਾਂ ਨੂੰ ਜਿਵੇਂ ਚੜ੍ਹਦੀ ਕਲਾ ਦਾ ਸੰਕੇਤ ਦਿੱਤਾ, ਉਸ ਵੇਲੇ ਦੀਆਂ ਲਾਈਨਾਂ ਗੁਰਬਚਨ ਸਿੰਘ ਸ਼ੇਰਪੁਰ ਵਾਲੇ ਦਾ ਜਥਾ ਇਉਂ ਬੇਨਤੀ।
ਹੱਥ ਜੋੜ ਅਰਦਾਸਾਂ ਕਰਦੇ, ਜ਼ੁਲਮ ਮਕਾਉਣ ਚੱਲਿਆ, ਤੁਸੀਂ ਅੰਗ ਸੰਗ ਪਾਤਸ਼ਾਹ ਜੀ ਰਹਿਣਾ, ਫਰਜ਼ ਨਿਭਾਉਣ ਚੱਲਿਆ।
ਉਹ ਪੱਤ ਲੱਖੀ ਤੋਂ ਕੰਦਾ ਜਾਣਾ, ਹੱਥ ਰੱਖ ਸਿਰ ਕੱਜਣਾ, ਸਾਡਾ ਸਿਰ ਜਾਵੇ ਤਾਂ ਜਾਵੇ, ਅਸਾਂ ਨੀ ਧਰਮ ਛੱਡਣਾ।
ਖੰਡੇ ਪੌਲ ਅਸਾਂ ਨੇ ਲਈਏ, ਵੈਰੀ ਮਾਰ ਕੇ ਮਕਾਵਾਂਗੇ, ਅੱਜ ਭੀੜ ਪੰਥ ਤੇ ਪਈਏ, ਅਸੀਂ ਫਰਜ਼ ਨਿਭਾਵਾਂਗੇ।
ਉਹ ਮਰਦਾ ਸੂਰਮੇ ਸੀਨੇ ਖਿੱਚ ਖਾਵੇ, ਅਣਖ ਦਾ ਬਾਣ ਵੱਜਣਾ, ਸਾਡਾ ਸਿਰ ਜਾਵੇ ਤਾਂ ਜਾਵੇ, ਅਸਾਂ ਨੀ ਧਰਮ ਛੱਡਣਾ।
ਮਾਤਾ ਪਿਤਾ ਤੇ ਪੁੱਤਰ ਚਾਰੇ ਵਾਰੇ, ਗੁਰੂ ਦਸ਼ਮੇਸ਼ ਜੀ ਨੇ ਕੀਤੇ ਜੱਗ ਉੱਤੇ ਚੋਜ ਨਿਆਰੇ, ਗੁਰੂ ਦਸ਼ਮੇਸ਼ ਜੀ ਨੇ।
ਉਹ ਲਾਦੀ ਪੁੱਤ ਨੂੰ ਗੁਰੂ ਜੀ ਬੁਲਾਵੇ, ਜਿੱਤ ਦਾ ਨਿਸ਼ਾਨ ਕੱਢਣਾ, ਸਾਡਾ ਸਿਰ ਜਾਵੇ ਤਾਂ ਜਾਵੇ, ਅਸਾਂ ਨੀ ਧਰਮ ਛੱਡਣਾ।
ਸਾਰੇ ਸੂਰਮਿਆਂ ਨੇ ਇੱਕ ਮਤ ਇੱਕ ਆਵਾਜ਼ ਵਿੱਚ ਆਖਿਆ, ਮਹਾਂਪੁਰਸ਼ੋ ਅਸੀਂ ਆਈਆਂ ਫੌਜਾਂ ਨਾਲ ਮੁਕਾਬਲਾ ਕਰਨ ਲਈ ਤਿਆਰ ਹੋ ਕੇ ਬੈਠੇ ਆ, ਸਾਡੇ ਚੋਂ ਇੱਕ ਬੰਦਾ ਵੀ ਨਹੀਂ ਜਾਏਗਾ। ਗੁਰੂ ਪਿਆਰੀ ਸਾਧ ਸੰਗਤ ਜੀ ਮਹਾਂਪੁਰਸ਼ਾਂ ਦੇ ਸਾਹਮਣੇ ਬੈਠੇ ਨੇ ਉਸ ਵੇਲੇ ਦੇ ਮਹਾਨ ਯੋਧੇ ਜਰਨੈਲ, ਜਿਨ੍ਹਾਂ ਨੇ ਇੰਡੀਅਨ ਆਰਮੀ ਦੇ ਵਿੱਚ ਜਰਨਲ ਦੇ ਅਹੁਦੇ ਤੇ ਵੱਡੀਆਂ ਜੰਗਾਂ ਲੜ ਕੇ ਇਸ ਦੇਸ਼ ਦਾ ਮਾਣ ਵਧਾਇਆ। ਮੇਰੇ ਕਹਿਣ ਤੋਂ ਭਾਵ ਜਨਰਲ ਸ਼ਬੇਗ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਬਾਬਾ ਥਾਰਾ ਸਿੰਘ ਜੀ ਅਤੇ ਗੁਰੂ ਪਿਆਰਿਓ ਭਾਈ ਮੇਜਰ ਸਿੰਘ ਜੀ ਅਤੇ ਮਹਾਂਪੁਰਸ਼ਾਂ ਦੇ ਗੜਵਈ ਭਾਈ ਗੁਰਮੁਖ ਸਿੰਘ ਜੀ, ਡਰਾਈਵਰ ਬਾਬਾ ਦਾਰਾ ਸਿੰਘ ਜੀ, ਐਸੇ ਸੂਰਮੇ ਭਾਈ ਰਛਪਾਲ ਸਿੰਘ ਜੀ, ਭਾਈ ਕਾਬਲ ਸਿੰਘ ਜੀ, ਇਹ ਸਾਰੇ ਯੋਧੇ ਤਿਆਰ ਬਰ ਤਿਆਰ ਬੈਠੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਨਰਲ ਸ਼ਬੇਗ ਸਿੰਘ ਕੌਣ ਹੈ? ਇਹ ਹੈ ਉਸ ਸਰਦਾਰ ਮਤਾਬ ਸਿੰਘ ਮੀਰਾਂ ਕੋਟ ਦਾ ਖੂਨ, ਉਹਨਾਂ ਦੀ ਅੰਸ਼ ਬੰਸ ਵਿੱਚੋਂ ਗੁਰੂ ਪਿਆਰਿਓ ਕਲਗੀਧਰ ਪਾਤਸ਼ਾਹ ਮਹਾਰਾਜ ਤੋਂ ਇਹਨਾਂ ਦੇ ਵਡੇਰੇ ਭਾਈ ਹਰਦਿਆਲ ਜੀ ਨੇ ਅੰਮ੍ਰਿਤ ਛਕ ਕੇ ਹਰਦਿਆਲ ਸਿੰਘ ਬਣੇ। ਉਹਨਾਂ ਦੇ ਘਰ ਪੁੱਤਰ ਹੋਇਆ, ਉਹਦਾ ਨਾਂ ਰੱਖਿਆ ਹਰਾ ਸਿੰਘ। ਹਰੇ ਸਿੰਘ ਦੇ ਘਰ ਪੁੱਤਰ ਹੋਇਆ, ਉਹਦਾ ਨਾਂ ਰੱਖਿਆ ਜਗਤ ਸਿੰਘ। ਜਗਤ ਸਿੰਘ ਦੇ ਘਰ ਪੁੱਤਰ ਜਨਮਿਆ, ਉਹਦਾ ਨਾਂ ਰੱਖਿਆ ਮਤਾਬ ਸਿੰਘ, ਜਿਹਨੇ ਮੱਸੇ ਰੰਗੜ ਦਾ ਸਿਰ ਵੱਢਿਆ। ਗੁਰੂ ਪਿਆਰਿਓ, ਮਤਾਬ ਸਿੰਘ ਦੇ ਘਰ ਪੁੱਤਰ ਨੇ ਜਨਮ ਲਿਆ, ਜਿਹਦਾ ਨਾਂ ਗੁਰੂ ਪਿਆਰੀ ਸਾਧ ਸੰਗਤ ਜੀ ਉਸ ਵੇਲੇ ਉਹ ਸੂਰਮਾ ਜਿਹੜਾ ਭਾਈ ਰਾਏ ਸਿੰਘ ਨਾਂ ਦੇ ਨਾਲ ਜਾਣਿਆ ਜਾਂਦਾ। ਰਾਏ ਸਿੰਘ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਹਦਾ ਨਾਂ ਰਤਨ ਸਿੰਘ ਭੰਗੂ ਰੱਖਿਆ ਗਿਆ। ਰਤਨ ਸਿੰਘ ਭੰਗੂ ਨੇ ਪੰਥ ਪ੍ਰਕਾਸ਼ ਗ੍ਰੰਥ ਲਿਖਿਆ ਤੇ ਗੁਰੂ ਪਿਆਰਿਓ ਰਤਨ ਸਿੰਘ ਭੰਗੂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਨਾਮ ਗੁਰਮੁਖ ਸਿੰਘ ਰੱਖਿਆ। ਗੁਰਮੁਖ ਸਿੰਘ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਹਦਾ ਨਾਂ ਭਾਈ ਨੰਦ ਸਿੰਘ ਰੱਖਿਆ। ਭਾਈ ਨੰਦ ਸਿੰਘ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਹਦਾ ਨਾਂ ਭਾਈ ਭਗਵਾਨ ਸਿੰਘ ਰੱਖਿਆ। ਤੇ ਭਗਵਾਨ ਸਿੰਘ ਦੇ ਘਰ ਪੁੱਤਰ ਨੇ ਜਨਮ ਲਿਆ, ਜਿਹਦਾ ਨਾਂ ਸਰਦਾਰ ਛਬੇਗ ਸਿੰਘ ਰੱਖਿਆ। ਛਬੇਗ ਸਿੰਘ ਮਹਾਪੁਰਸ਼ਾਂ ਦੇ ਚਰਨਾਂ ਵਿੱਚ ਕਿਵੇਂ ਆਇਆ? ਕਹਿੰਦੇ ਨੇ ਇੰਨੇ ਵੱਡੇ ਯੁੱਧ ਲੜੇ, ਪਾਕਿਸਤਾਨ ਨਾਲ ਜੰਗ ਲੜੇ ਜਨਰਲ ਨਿਆਜੀ ਦੇ ਨਾਲ, ਇਹੋ ਜਿਹੇ ਹੱਥ ਕਰਾਰੇ ਵਿਖਾਏ ਉਹਨੂੰ ਕਿ ਉਹਨੇ ਨੱਬੇ ਹਜ਼ਾਰ ਫੌਜ ਜਿਹੜੀ ਸੀ ਉਹਨੇ ਹੱਥ ਖੜੇ ਕਰਕੇ ਤੇ ਜਨਰਲ ਦੇ ਅੱਗੇ ਆਤਮ ਸਮਰਪਣ ਕਰਤਾ। ਤੇ ਗੁਰੂ ਪਿਆਰਿਓ, ਇਸ ਭਾਰਤੀ ਸਰਕਾਰ ਨੇ ਉਸ ਜਨਰਲ ਸ਼ਬੇਗ ਸਿੰਘ ਦਾ ਸਤਿਕਾਰ ਤਾਂ ਕੀ ਕਰਨਾ ਸੀ, ਜਬਰੀ ਰਿਟਾਇਰਮੈਂਟ ਕਰਕੇ ਰਿਟਾਇਰਮੈਂਟ ਹੋਣ ਤੋਂ ਇੱਕ ਦਿਨ ਪਹਿਲਾਂ ਉਹਦੇ ਤੇ ਚੋਰੀ ਦਾ ਇਲਜ਼ਾਮ ਲਾਇਆ ਤੇ ਰਿਟਾਇਰ ਕਰ ਦਿੱਤਾ। ਉਹ ਸੂਰਮੇ ਨੇ ਆਖਿਆ ਭਈ ਮੈਨੂੰ ਫਲ ਜਿਹੜਾ ਮਿਲ ਗਿਆ ਇੰਨਾ ਹੀ ਬੜਾ। ਉਹਦਾ ਇੱਕ ਸੱਜਣ ਸੀ ਜਿਹਦਾ ਨਾਂ ਸੀ ਢਿੱਲੋਂ ਸਾਹਿਬ। ਉਹਨੇ ਆਖਿਆ, ਢਿੱਲੋਂ ਸਾਹਿਬ, ਮੈਂ ਸਰਕਾਰ ਦੀ ਨੌਕਰੀ ਬੜੀ ਕਰ ਲਈ ਆ, ਹੁਣ ਮੈਂ ਚਾਹਣਾ ਨਿਰੰਕਾਰ ਦੀ ਸੇਵਾ ਕੀਤੀ ਜਾਵੇ, ਮੈਨੂੰ ਕੋਈ ਸੰਤ ਦੱਸ, ਮੈਨੂੰ ਕੋਈ ਯੋਧਾ ਦੱਸ। ਉਹਨਾਂ ਆਖਿਆ ਦਰਬਾਰ ਸਾਹਿਬ ਵਿੱਚ ਦੋ ਸੰਤ ਨੇ, ਉਹਨਾਂ ਸੰਤਾਂ ਨੂੰ ਜਾ ਕੇ ਮਿਲ ਲਓ, ਜਿਹੜਾ ਤੁਹਾਨੂੰ ਸੰਤ ਚੰਗਾ ਲੱਗੇ ਉਹਦੇ ਨਾਲ ਸੇਵਾ ਕਰਨ ਲੱਗ ਪਓ। ਫਿਰ ਉਹ ਆਇਆ ਜਨਰਲ ਸ਼ਬੇਗ ਸਿੰਘ। ਪਹਿਲਾਂ ਉਹਨੇ ਆਣ ਕੇ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਉਸ ਵੇਲੇ ਦੇ ਸੰਤ ਬਾਬਾ ਹਰਚੰਦ ਸਿੰਘ ਲੌਂਗੋਵਾਲ ਨੂੰ ਮਿਲੇ ਨੇ, ਬਚਨ ਬਿਲਾਸ ਸੁਣੇ ਨੇ। ਬਚਨ ਸੁਣਨ ਤੋਂ ਬਾਅਦ ਉਹਨੇ ਆਖਿਆ, ਢਿੱਲੋਂ ਸਾਹਿਬ ਨਾਂ ਦੇ ਨਾਲ ਤਾਂ ਸੰਤ ਲੱਗਦਾ, ਬਚਨ ਤਾਂ ਬੜੇ ਵੱਡੇ ਵੱਡੇ ਕਰਦੇ ਐ, ਪਰ ਲੱਤਾਂ ਵਿੱਚ ਕਮਜ਼ੋਰੀ ਐ, ਮੈਨੂੰ ਲੱਗਦਾ ਵੀ ਉਹ ਕੀਤੇ ਹੋਏ ਬਚਨਾਂ ਨੂੰ ਪੂਰੇ ਨਹੀਂ ਕਰ ਸਕਣਗੇ। ਉਹਨੇ ਆਖਿਆ ਜੇ ਇਹ ਨਹੀਂ ਫਿਰ ਦੂਜੇ ਸੰਤ ਨੂੰ ਮਿਲ ਲਓ, ਇੱਕ ਸੰਤ ਹੋਰ ਵੀ ਆ।
ਗੁਰੂ ਪਿਆਰਿਓ, ਮੰਜੀ ਸਾਹਿਬ ਦੀਵਾਨ ਹਾਲ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਬਚਨ ਕਰਦਿਆਂ ਨੂੰ ਸੁਣਿਆ ਤੇ ਉਹਨਾਂ ਦੇ ਚਰਨਾਂ ਦੇ ਭੌਰੇ ਬਣ ਗਏ। ਗੁਰੂ ਪਿਆਰੀ ਸਾਧ ਸੰਗਤ ਜੀ, ਐਸੇ ਭੌਰੇ ਬਣੇ ਕਿ ਅੱਜ ਜ਼ਿੰਦਗੀ ਮੌਤ ਦੀ ਲੜਾਈ ਹੈ ਤੇ ਉਸ ਲੜਾਈ ਨੂੰ ਜਿੱਤਣ ਵਾਸਤੇ ਜਨਰਲ ਸ਼ਬੇਗ ਸਿੰਘ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪਾਸ ਬੈਠਾ ਔਰ ਹੱਥ ਜੁੜੇ ਹੋਏ ਨੇ ਤੇ ਸੰਤਾਂ ਨੂੰ ਰਿਪੋਰਟ ਮਿਲੀ ਹੈ ਕਿ ਤਿੰਨ ਜੂਨ ਰਾਤ ਦੇ ਸਾਢੇ ਦਸ ਵਜੇ ਬਾਈ ਸੌ ਜਵਾਨ ਘੰਟਾ ਘਰ ਵਾਲੇ ਪਾਸਿਓਂ ਅੰਦਰ ਲੰਘ ਆਇਆ, ਇਸ ਵਾਸਤੇ ਬਾਬਾ ਜੀ ਇੰਤਜ਼ਾਮ ਕਰੋ। ਤੇ ਸੰਤਾਂ ਨੇ ਆਖਿਆ, ਜਨਰਲ ਸਾਹਿਬ, ਬਹੁਤ ਵੱਡੀ ਤਾਦਾਦ ਵਿੱਚ ਫੌਜਾਂ ਆ ਰਹੀਆਂ, ਬਾਈ ਸੌ ਜਿਹੜਾ ਜਵਾਨ ਉਹ ਰਿੰਗ ਰਿੰਗ ਕੇ ਚੱਲ ਰਿਹਾ ਹੈ ਆਪਣੇ ਵਾਲੇ ਪਾਸੇ ਨੂੰ, ਸਤਾਰਾਂ ਸੌ ਕਵਚ ਇਹਨਾਂ ਦੇ ਨਾਲ ਢਾਲ ਭਾਵ ਕੇ ਇਹਨਾਂ ਨੂੰ ਬਚਾਉਣ ਵਾਲੇ ਆ ਰਹੇ ਨੇ, ਇਸ ਵਾਸਤੇ ਬੜੇ ਮਾਰੂ ਹਥਿਆਰ ਨੇ ਉਹਨਾਂ ਦੇ ਕੋਲ, ਉਹਨਾਂ ਕੋਲ ਬੜੀਆਂ ਜ਼ਹਿਰੀਲੀਆਂ ਗੈਸਾਂ ਨੇ, ਤੇ ਆਪਣਾ ਇੰਤਜ਼ਾਮ ਕਿਵੇਂ? ਉਹਨਾਂ ਆਖਿਆ, ਮਹਾਂਪੁਰਸ਼ੋ ਫਿਕਰ ਨਾ ਕਰੋ ਤੁਸੀਂ, ਜਿੰਨੇ ਵੀ ਅੰਦਰ ਲੰਘ ਆਏ ਗੁਰੂ ਦੀ ਕਿਰਪਾ ਚਾਹੀਦੀ ਆ, ਬਾਜਾਂ ਵਾਲੇ ਪਾਤਸ਼ਾਹ ਦੀ ਮਿਹਰ ਚਾਹੀਦੀ ਆ, ਇੱਕ ਵੀ ਨਹੀਂ ਸੁੱਕਾ ਜਾਣ ਦਿੰਦਾ। ਹੋਰ ਦੱਸੋ। ਗੁਰੂ ਪਿਆਰੀ ਸਾਧ ਸੰਗਤ ਜੀ, ਧਰਤੀ ਤੋਂ ਛੇ ਛੇ ਇੰਚ ਉੱਚੀਆਂ ਦੋ ਦੋ ਮੋਰੀਆਂ ਕੱਢੀਆਂ ਸੀ ਕੰਧਾਂ ਵਿੱਚ ਦੀ। ਇੱਕ ਮੋਰੀ ਸੀ ਵੇਖਣ ਵਾਸਤੇ ਭਈ ਦੁਸ਼ਮਣ ਆਉਂਦਾ, ਤੇ ਦੂਸਰੀ ਮੋਰੀ ਜਿਹੜੀ ਸੀ ਉਹਦੇ ਵਿੱਚ ਦੀ ਗੰਨ ਕੱਢੀ ਹੋਈ ਏ ਬਾਹਰ। ਜਦੋਂ ਐਨ ਰੇਂਜ ਦੇ ਵਿੱਚ ਆ ਗਈ ਏ ਫੌਜ, ਤੇ ਉਸ ਵੇਲੇ ਇਹਨਾਂ ਸੂਰਮਿਆਂ ਨੇ ਗੁਰੂ ਪਿਆਰਿਓ ਯਕਦਮ ਹੀ ਮੀਂਹ ਵਰਸਾਇਆ ਗੋਲੀਆਂ ਦਾ, ਤੇ ਬਾਈ ਸੌ ਦੇ ਵਿੱਚੋਂ ਅਠਾਰਾਂ ਸੌ ਅੱਸੀ ਥਾਂ ਤੇ ਹੀ ਰਹਿ ਗਏ। ਸਤਾਰਾਂ ਸੌ ਦੇ ਵਿੱਚੋਂ ਜਿਹੜੇ ਨਾਲ ਢਾਲ ਬਣ ਕੇ ਆ ਰਹੇ ਸੀ, ਉਹਨਾਂ ਵਿੱਚੋਂ ਸੱਤ ਸੌ ਤੋਂ ਉੱਤੇ ਸੱਤ ਸੌ ਸੱਠ ਬੰਦੇ ਜਿਹੜੇ ਸੀ ਉਹ ਵੀ ਮਰ ਗਏ। ਛੇਤੀ ਛੇਤੀ ਵਿਸਲ ਵੱਜੀ ਤੇ ਬੈਕ ਮੁੜਨ ਦਾ ਆਰਡਰ ਮਿਲਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾ ਹਮਲਾ ਜਿਹੜਾ ਸੀ ਇਹਨਾਂ ਸਿੰਘਾਂ ਨੇ ਪਛਾੜ ਦਿੱਤਾ। ਉਧਰੋਂ ਦਿੱਲੀ ਤੋਂ ਬੜੇ ਸਖਤ ਆਰਡਰ ਆ ਰਹੇ ਨੇ, ਭਈ ਇੰਨਾ ਚਿਰ ਲੱਗ ਗਿਆ ਤੁਹਾਡੇ ਤੋਂ, ਇਹ ਮੋਰਚਾ ਫਤਿਹ ਨਹੀਂ ਹੋਇਆ, ਤੁਸੀਂ ਕਹਿੰਦੇ ਸੀ ਦੋ ਘੰਟਿਆਂ 'ਚ ਕਰ ਲੈਣਾ। ਪਹਿਲੀ ਤਰੀਕ ਦੇ ਤੁਸੀਂ ਗਏ ਹੋ, ਤਿੰਨ ਤਰੀਕ ਲੰਘ ਗਈ ਆ, ਰਾਤ ਨੂੰ ਤੁਸੀਂ ਆਪਰੇਸ਼ਨ ਸ਼ੁਰੂ ਕੀਤਾ, ਦੱਸੋ ਤੁਸੀਂ ਅਕਾਲ ਤਖਤ ਸਾਹਿਬ ਤੇ ਪਹੁੰਚ ਸਕੇ ਕਿ ਨਹੀਂ? ਉਸ ਵੇਲੇ ਗੁਰੂ ਪਿਆਰਿਓ ਜਨਰਲ ਅਰੁਣ ਸ਼੍ਰੀ ਤਰਵੈਦਿਆ ਨੇ ਉਸ ਵੇਲੇ ਦੀ ਪਟਰਾਣੀ ਇੰਦਰਾ ਗਾਂਧੀ ਨੂੰ ਇਹਨਾਂ ਸਵਾਲਾਂ ਦਾ ਜਵਾਬ ਜਿਵੇਂ ਦਿੱਤਾ, ਭਈ ਮੈਡਮ, ਇੱਥੇ ਗੱਲ ਹੋਰ ਦੀ ਹੋਰ ਹੋ ਗਈ ਆ। ਇਹਨਾਂ ਦੇ ਵੱਡ ਵਡੇਰੇ ਵੀ ਰੁੱਖਾਂ ਦੇ ਪੱਤੇ ਖਾ ਕੇ, ਘੋੜਿਆਂ ਦੀਆਂ ਕਾਠੀਆਂ ਤੇ ਬਹਿ ਕੇ ਮਹਾਨ ਯੁੱਧ ਫਤਿਹ ਕਰ ਲਿਆ ਕਰਦੇ ਸਨ, ਤੇ ਇਹ ਵੀ ਜਿਹੜੇ ਸੂਰਮੇ ਨੇ ਨਾ, ਇਹ ਵੀ ਲੜਨ ਮਰਨ ਨੂੰ ਤਕੜੇ ਨੇ। ਇਸ ਵਾਸਤੇ ਸਾਡੀ ਇਹਨਾਂ ਅੱਗੇ ਪੇਸ਼ ਨਹੀਂ ਜਾਂਦੀ। ਜੋ ਰਿਪੋਰਟ ਦਿੱਲੀ ਉਹਨੇ ਭੇਜੀ, ਸੁਣੋ ਉਸ ਵੇਲੇ ਦੀਆਂ ਲਾਈਨਾਂ। ਗੁਰਬਚਨ ਸਿੰਘ ਸ਼ੇਰਪੁਰ ਵਾਲੇ ਦਾ ਕਵੀਸ਼ਰ ਜਥਾ, ਜਸਵੀਰ ਸਿੰਘ ਜੱਸਾ, ਬਖਸ਼ੀਸ਼ ਸਿੰਘ ਜੋਗੇ ਵਾਲਾ। ਆਹ ਜੋਗੇ ਵਾਲਾ ਨਹੀਂ, ਇੱਕ ਹੋਰ ਵੀ ਜੋਗੇ ਵਾਲਾ ਮਹੂ ਦੇ ਕੋਲ ਹੈ ਇਹਨਾਂ ਦਾ ਪਿੰਡ, ਉਹ ਜੋਗੇ ਵਾਲਾ। ਸੁਣੋ, ਆਪ ਜੀ ਦੇ ਸਾਹਮਣੇ ਇਸ ਤਰ੍ਹਾਂ ਬੇਨਤੀ ਕਰਦੇ।
ਜਨਰਲ ਪਾਉਂਦਾ ਹਾਲ ਦੁਹਾਈ, ਆਫਤ ਕਿੱਥੋਂ ਚੜ ਕੇ ਆਈ, ਮੇਰੀ ਮਾਰ ਕੇ ਫੌਜ ਮਕਾਈ, ਕੀ ਇਤਿਹਾਸ ਕਹਿਣਗੇ ਇਹ ਫੁਰਤੀਲੇ ਮਰਦ ਨਖੀਲੇ, ਦੇਸ਼ ਪੰਜਾਬ ਦੇ ਰਾਜ ਭਾਗ ਖੋ ਲੈਣਗੇ।
ਆਓ ਇਹ ਨੇ ਜਗ ਤੇ ਮਰਦ ਕਹਾਉਂਦੇ, ਮੱਥੇ ਜਬਰ ਜ਼ੁਲਮ ਨਾਲ ਲਾਉਂਦੇ, ਜਦ ਵੀ ਰਣ ਤੱਤੇ ਵਿੱਚ ਆਉਂਦੇ, ਅੱਲਾ ਖੈਰ ਕਰੇ। ਸਾਰੀ ਦੁਨੀਆ ਡਰਦੀ ਮਰਦੀ ਮੌਤ ਮਜਾਜਣ ਤੋਂ, ਇਹ ਖਾਲਸਾ ਨਾ ਕਿਸੇ ਤੋਂ ਡਰੇ।
ਉਹ ਕਿੱਧਰੋਂ ਆਉਂਦੇ, ਕਿੱਧਰ ਜਾਂਦੇ, ਕੀ ਇਹ ਪੀਂਦੇ, ਕੀ ਇਹ ਖਾਂਦੇ, ਕਿੱਥੇ ਬਹਿ ਕੇ ਬਣਤ ਬਣਾਉਂਦੇ, ਛੁਪ ਕੇ ਨਾ ਰਹਿਣਗੇ। ਇਹ ਫੁਰਤੀਲੇ ਮਰਦ ਨਖੀਲੇ, ਦੇਸ਼ ਪੰਜਾਬ ਦੇ ਰਾਜ ਭਾਗ ਖੋ ਲੈਣਗੇ।
ਉਹ ਰਹਿੰਦੇ ਜੰਗਲਾਂ ਦੇ ਵਿੱਚ ਜਾ ਕੇ, ਕਰਨ ਗੁਜ਼ਾਰਾ ਪੱਤੇ ਖਾ ਕੇ, ਆਸਣ ਘੋੜਿਆਂ ਉੱਤੇ ਲਾ ਕੇ, ਦੁੱਖ ਭੁੱਖ ਨੂੰ ਜਰੇ। ਸਾਰੀ ਦੁਨੀਆ ਡਰਦੀ ਮਰਦੀ ਮੌਤ ਮਜਾਜਣ ਤੋਂ, ਇਹ ਖਾਲਸਾ ਨਾ ਕਿਸੇ ਤੋਂ ਡਰੇ।
ਉਹ ਲੜਦੇ ਵੇਖੇ ਜੁੱਧ ਗਰੀਲੇ, ਸ਼ੇਰਾਂ ਵਾਂਗੂ ਬੜੇ ਜਸ਼ੀਲੇ, ਮਾਵਾਂ ਜੰਮੇ ਪੁੱਤ ਹਠੀਲੇ, ਬਦਲੇ ਲੈਂਦੇ ਰਹਿਣਗੇ ਇਹ ਫੁਰਤੀਲੇ।